Gurbani Katha Chamatkar channel subscribe ਕਰ ਲਿਓ ਪਿਆਰਿਓ। ਹਫਤਾ ਲਗਾਤਾਰ ਜਾਪ ਕਰਨ ਮਗਰੋਂ ਭਾਈ ਅੰਮ੍ਰਿਤਪਾਲ ਸਿੰਘ ਦਾ ਬਿਸਤਰ ਹਵਾ ਦੇ ਵਿੱਚ ਉੱਡਣ ਲੱਗਿਆ। ਜੈਕਾਰੇ ਕਮਰੇ ਦੇ ਵਿੱਚ ਲੱਗੇ, ਰਿਕਾਰਡ ਹੋਈ ਇਹ ਪੂਰੀ ਘਟਨਾ। ਅਸਲ ਦੇ ਵਿੱਚ ਆਪਾਂ ਬੇਨਤੀਆਂ ਸਾਂਝੀਆਂ ਕਰਾਂਗੇ ਇਸ ਵਿਸ਼ੇ ਤੇ। ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਭਾਈ ਅੰਮ੍ਰਿਤਪਾਲ ਸਿੰਘ ਜੇ ਗੱਲ ਕਰੀਏ ਵੀ ਉਹ ਤਾਂ ਗੁਰਬਾਣੀ ਦਾ ਨਿਤਨੇਮ ਕਰਦੇ ਨੇ, ਪਾਠ ਕਰਦੇ ਨੇ। ਪਿਆਰਿਓ, ਜਿਹੜੇ ਕਹਿੰਦੇ ਨੇ ਵੀ ਉਹਨਾਂ ਨੇ ਇੱਕ ਹਫਤਾ ਲਗਾਤਾਰ ਜਾਪ ਕਰਿਆ, ਮੈਂ ਬੇਨਤੀ ਕਰਾਂ ਵੀ ਉਹਨਾਂ ਨੇ ਤਾਂ ਇੱਕ ਹਫਤਾ ਜਾਪ ਕਰ ਲਿਆ, ਪਰ ਅਸੀਂ ਅਸੀਂ ਕਿੰਨੇ ਕੁ ਦਿਨ ਜਾਪ ਕਰਿਆ, ਕਿੰਨਾ ਟਾਈਮ ਜਾਪ ਕਰਿਆ, ਕਦੇ ਇਸ ਗੱਲ ਦਾ ਤੁਹਾਡੇ ਕੋਲੇ ਉੱਤਰ ਹੈ? ਸਾਧ ਸੰਗਤ, ਅਸੀਂ ਕਹਿ ਵੀ ਉਹ ਫਲਾਣਾ ਬੰਦਾ ਬੜੀ ਬੰਦਗੀ ਕਰਦਾ ਹੈ ਜੀ ਸਾਧ ਸੰਗਤ, ਪਰ ਅਸੀਂ ਕਿੰਨੀ ਕੁ ਕਰਦੇ ਹਾਂ, ਸਵਾਲ ਇੱਥੇ ਆ ਕੇ ਖਲੋ ਜਾਂਦਾ। ਪਿਆਰਿਓ, ਭਾਈ ਅੰਮ੍ਰਿਤਪਾਲ ਸਿੰਘ ਹੋਣੀ ਬਾਣੀ ਪੜ੍ਹਦੇ ਨੇ, ਇਸ ਚੀਜ਼ 'ਚ ਕੋਈ ਸ਼ੱਕ ਨਹੀਂ, ਜਾਪ ਕਰਦੇ ਨੇ, ਇਸ ਚੀਜ਼ 'ਚ ਕੋਈ ਸ਼ੱਕ ਨਹੀਂ, ਕਿਉਂਕਿ ਜੇਲ੍ਹ ਦੇ ਵਿੱਚ ਉਹ ਜੇ ਬੈਠੇ ਨੇ ਤਾਂ ਉਹ ਗੁਰੂ ਦਾ ਆਸਰਾ ਲੈ ਕੇ ਬੈਠੇ ਨੇ। ਉੱਥੇ ਕੋਈ ਆਮ ਬੰਦਾ ਤੇ ਬੈਠ ਨਹੀਂ ਸਕਦਾ ਜਿਹਨੂੰ ਪ੍ਰੋਪਰ ਭਰੋਸਾ ਹੈ ਗੁਰੂ ਤੇ ਵੀ ਚਲੋ ਕੋਈ ਗੱਲ ਨਹੀਂ, ਵੀ ਜਦੋਂ ਗੁਰੂ ਨੇ ਚਾਹਿਆ ਉਦੋਂ ਫੈਸਲਾ ਹੋ ਜਾਏਗਾ। ਤੇ ਪਿਆਰਿਓ, ਜਦੋਂ ਗੁਰੂ ਨੇ ਚਾਹਿਆ ਤੇ ਉਦੋਂ ਇਹ ਜੇਲ੍ਹਾਂ ਸਾਨੂੰ ਡੱਕ ਨਹੀਂ ਸਕਦੀਆਂ। ਹੋ ਸਕਦਾ ਗੁਰੂ ਦੀ ਇਹਦੇ ਵਿੱਚ ਕੋਈ ਮੌਜ ਹੋਵੇ। ਪਿਆਰਿਓ, ਭਾਈ ਅੰਮ੍ਰਿਤਪਾਲ ਸਿੰਘ ਗੁਰਬਾਣੀ ਦਾ ਨਿਤਨੇਮ ਰੋਜ਼ ਕਰਦੇ ਨੇ, ਰੋਜ਼ਾਨਾ ਜਾਪ ਹੁੰਦਾ ਹੈ। ਪਿਆਰਿਓ, ਜਿਹੜਾ ਬੰਦਾ ਗੁਰਬਾਣੀ ਦਾ ਜਾਪ ਕਰਦਾ ਤੇ ਨਿਤਨੇਮ ਕਰਦਾ, ਗੁਰਬਾਣੀ ਦੀ ਤਾਕਤ ਉਹਦੇ ਕੋਲ ਇੰਨੀ ਆ ਜਾਂਦੀ ਹੈ, ਚਾਹੇ ਕੁਛ ਮਰਜ਼ੀ ਉਹ ਕਰਦੇ, ਚਾਹੇ ਕੁਛ ਮਰਜ਼ੀ ਹੋ ਜਾਏ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇੱਕੋ ਵਾਰ ਕਿਹਾ ਸੀ ਨਾ ਕਿ ਭਾਈ ਇਹ ਤਪਾ ਪਖੰਡ ਕਰਦਾ ਹੈ ਤੇ ਮੀਂਹ ਆਪਾਂ ਪਵਾਵਾਂਗੇ, ਗੁਰੂ ਕਿਰਪਾ ਸਦਕਾ ਗੁਰੂ ਅੰਗਦ ਦੇਵ ਜੀ ਕਿਰਪਾ ਕਰਨ, ਤਪੇ ਨੂੰ ਜਿਹੜੇ ਜਿਹੜੇ ਵਾਹਣ 'ਚ ਤੁਸੀਂ ਲੈ ਜਾਓਗੇ ਉੱਥੇ ਮੀਂਹ ਪੈ ਜਾਏਗਾ। ਤੇ ਇਸ ਤਰ੍ਹਾਂ ਤਪੇ ਦੀ ਧੂਹ ਘੜੀਸ ਹੋਈ ਤੇ ਪਿਆਰਿਓ ਉਹ ਤਪਾ ਮਰ ਗਿਆ। ਤੇ ਉਦੋਂ ਗੁਰੂ ਅੰਗਦ ਦੇਵ ਜੀ ਇਸ ਗੱਲ ਤੇ ਨਾਰਾਜ਼ ਹੋ ਗਏ ਸੀ ਬਾਬਾ ਅਮਰਦਾਸ ਜੀ ਨਾਲ, ਕਹਿੰਦੇ ਵੀ ਗੁਰੂ ਘਰ ਦੇ ਵਿੱਚ ਕਰਾਮਾਤ ਦਾ ਜਿਹੜਾ ਕੋਈ ਸਿਸਟਮ ਨਹੀਂ ਹੈਗਾ। ਠੀਕ ਹੈ, ਤੁਹਾਡੇ ਬਚਨਾਂ ਦੇ ਵਿੱਚ ਇੰਨੀ ਤਾਕਤ ਹੈ। ਉਦੋਂ ਸੰਗਤ ਨੇ ਕਿਹਾ ਵੀ ਤੁਹਾਡੇ ਬਚਨਾਂ ਦੇ ਵਿੱਚ ਇੰਨੀ ਤਾਕਤ ਹੈ, ਤੁਹਾਡੇ ਸੇਵਕ ਦੇ ਵਿੱਚ ਇੰਨੀ ਤਾਕਤ ਹੈ, ਤੇ ਸਤਿਗੁਰੂ ਜੀ ਤੁਹਾਡੇ ਵਿੱਚ ਕਿੰਨੀ ਤਾਕਤ ਹੋਏਗੀ। ਸਤਿਗੁਰੂ ਨੇ ਫਿਰ ਉੱਥੇ ਕਿਹਾ ਸੀ, ਇਹ ਗੁਰਬਾਣੀ ਦੀ ਤਾਕਤ ਹੈ, ਇਹ ਸ਼ਬਦ ਦੀ ਤਾਕਤ ਹੈ, ਇਹ ਗੁਰੂ ਤੇ ਭਰੋਸੇ ਦੀ ਤਾਕਤ ਹੈ। ਤੇ ਅਸੀਂ ਇਸ ਗੱਲੋਂ ਨਾਰਾਜ਼ ਹਾਂ ਕਿ ਗੁਰੂ ਘਰ ਦੇ ਵਿੱਚ ਜਿਹੜੀ ਹੈ ਤੇ ਕਿਸੇ ਗੱਲੋਂ ਜਿਹੜੀ ਕਰਾਮਾਤ ਹੈ ਇਸ ਨੂੰ ਕੋਈ ਥਾਂ ਨਹੀਂ ਹੈ। ਪਿਆਰਿਓ, ਕੋਈ ਥਾਂ ਨਹੀਂ ਹੈਗੀ ਕਰਾਮਾਤ ਨੂੰ। ਮੈਂ ਕਹਿੰਦਾ ਭਾਈ ਅੰਮ੍ਰਿਤਪਾਲ ਸਿੰਘ ਲਈ ਜਿਹੜੇ ਗੱਲਾਂ ਕਰਦੇ ਨੇ ਕਿ ਉਹਨਾਂ ਦਾ ਬਿਸਤਰ ਹਵਾ 'ਚ ਉੱਡ ਗਿਆ, ਉਹਨਾਂ ਦੇ ਕਮਰੇ 'ਚ ਜੈਕਾਰੇ, ਹਾਂ ਠੀਕ ਹੈ ਜੈਕਾਰੇ ਲੱਗਦੇ ਨੇ, ਜੈਕਾਰੇ ਉਹ ਆਪ ਵੀ ਲਾਉਂਦੇ ਨੇ।
ਸੀਸੀਟੀਵੀ ਦੇ ਵਿੱਚ ਘਟਨਾਵਾਂ ਜਿਹੜੀਆਂ ਨੇ ਕੈਦ ਹੁੰਦੀਆਂ ਨੇ, ਅਜਿਹੀਆਂ ਘਟਨਾਵਾਂ ਵੀ ਕੈਦ ਹੋ ਜਾਂਦੀਆਂ ਨੇ ਜਿਨ੍ਹਾਂ ਬਾਰੇ ਅਸੀਂ ਕਦੇ ਸੋਚਿਆ ਨਹੀਂ ਹੁੰਦਾ। ਪਰ ਸਾਧ ਸੰਗਤ, ਇਹਨਾਂ ਚੀਜ਼ਾਂ ਨੂੰ ਥੋੜ੍ਹਾ ਜਿਹਾ ਅਸੀਂ ਸਾਈਡ ਰੱਖੀਏ, ਇੱਕ ਗੱਲ ਸੋਚੀਏ ਕਿ ਭਾਈ ਅੰਮ੍ਰਿਤਪਾਲ ਸਿੰਘ ਹੋਰੀ ਜਾਪ ਕਰਦੇ ਨੇ, ਜੈਕਾਰੇ ਲਾਉਂਦੇ ਨੇ, ਤੇ ਉਹ ਕਿਹਦੇ ਵਾਸਤੇ ਕਰ ਰਹੇ ਨੇ? ਸਾਡੇ ਵਾਸਤੇ, ਕੌਮ ਲਈ, ਪੰਥ ਲਈ। ਪਿਆਰਿਓ, ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਦਾ ਸਾਥ ਦਈਏ। ਜੇ ਅਸੀਂ ਅੱਗੇ ਨਹੀਂ ਲੱਗ ਸਕਦੇ ਕੋਈ ਕਾਰਜ ਕਰਨ ਦੇ ਲਈ, ਘੱਟੋ ਘੱਟ ਪਿੱਛੇ ਖਲੋ ਕੇ ਅਸੀਂ ਕਹਿ ਤੇ ਸਕਦੇ ਹਾਂ ਵੀ ਹਾਂ, ਇਹ ਗੱਲ ਸਹੀ ਹੈ ਜੀ, ਇਹ ਗੱਲ ਜਿਹੜੀ ਹੈ ਬਿਲਕੁਲ ਹੋਣੀ ਚਾਹੀਦੀ ਹੈ, ਅਸੀਂ ਨਾਲ ਹਾਂ, ਅਸੀਂ ਸਮਰਥਨ ਦਿੰਦੇ ਹਾਂ। ਇਹ ਗੱਲ ਤੇ ਆਪਾਂ ਕਹਿ ਸਕਦੇ ਹਾਂ। ਜੇ ਇਹ ਗੱਲ ਆਪਾਂ ਕਹਿ ਦਈਏ ਤੇ ਸਾਧ ਸੰਗਤ ਫਿਰ ਬਹੁਤ ਕੁਛ ਹੋ ਜੇ। ਕਈ ਲੋਕ ਮਜ਼ਾਕੀਆ ਲਹਿਜੇ ਦੇ ਵਿੱਚ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਉਹ ਬਣਾਉਂਦੇ ਨੇ, ਸ਼ੇਅਰ ਕਰਦੇ ਨੇ। ਸੋ ਇਹ ਗੱਲਾਂ ਆਪਾਂ ਨਾ ਕਰੀਏ, ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕਰੀਏ ਤੇ ਇਹ ਗੁਰੂ ਦਾ ਮਜ਼ਾਕ ਨਾ ਉਡਾਈਏ ਵੀ ਉਹਨਾਂ ਨੇ ਨਿਤਨੇਮ ਕੀਤਾ ਜੀ, ਇੰਝ ਹੋ ਗਿਆ ਜੀ, ਹੋ ਗਿਆ। ਸਾਧ ਸੰਗਤ, ਅਸੀਂ ਪਹਿਲਾਂ ਖੁਦ ਕਰੀਏ, ਤੁਹਾਨੂੰ ਫਿਰ ਪਤਾ ਲੱਗੇਗਾ ਵੀ ਹੁੰਦਾ ਕਿ ਨਹੀਂ ਹੁੰਦਾ। ਪ੍ਰੋਪਰ ਬਣੀਏ ਪਹਿਲਾਂ ਆਪਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।